ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਿਓਰ ਐਚਐਫ ਬੈੜ ਚੰਗੇ ਦੁੱਧ ਵਾਲੀ, ਸਾਰਾ ਬਾਇਓਡਾਟਾ ਇਹਦਾ ਲੈ ਕੇ ਦੇਵਾਂਗੇ, ਕਿਹੜਾ ਸੂਆ ਸੂੰਦੀ ਪਈ ਆ। ਇਹ ਸੇਲ ਆ, ਡਾਇਰੈਕਟ ਫਾਰਮ ਦੇ ਵਿੱਚ ਆਪਾਂ ਵੀਡੀਓ ਕਵਰ ਕਰਦੇ ਪਏ ਆਂਗੇ। ਐਡਰੈਸ ਵੀਰ ਤੋਂ ਪੁੱਛਦੇ ਆ ਤੇ ਇਹਦਾ ਬਾਇਓਡਾਟਾ ਪੁੱਛਦੇ ਆ ਤੇ ਬੈੜ ਕਾਹਦੀ ਆ, ਬੁਲਬੁਲ ਦਾ ਬੱਚਾ ਹੀ ਆ, ਨਾੜਾ ਨੂੜਾ ਨਾਲ ਗੁੰਦੀ ਪਈ ਆ ਜਮਾ। ਭਾਰਤ ਦਾ ਨਕਸ਼ਾ ਇੱਕ ਨਹੀਂ, ਪਾਕਿਸਤਾਨ ਤੇ ਇੱਕ ਇੰਡੀਆ ਜਮਾ ਮੰਨ ਕੇ ਚਲੋ ਪੁਰਾਣੇ ਜ਼ਮਾਨੇ ਜਿਵੇਂ ਉਹ ਸਿਸਟਮ ਸੀ, ਉਹ ਸਿਸਟਮ ਆ। ਥੱਲੇ ਨਾੜਾ ਨੂੜਾ ਦੇਖੋ, ਕਿਆ ਬਾਤਾਂ, ਤੇ ਚੀਜ਼ ਬਹੁਤ ਚੰਗੀ ਆ। ਜਿੰਨੀ ਚੀਜ਼ ਦੀਂਦੀ ਓਨੀਆਂ ਗੱਲਾਂ ਮੈਨੂੰ ਬੁਲਾਈ ਜਾਂਦੀ ਆ। ਡਿਟੇਲ ਬਾਕੀ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਦੀਵਾਨੇ।
ਠੀਕ ਹੈ, ਪਿੰਡ ਆ ਗਿਆ ਆਪਣਾ ਦੀਵਾਨੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਠੀਕ ਹੈ, ਤੇ ਆਪਣਾ ਕਿਹਨਾਂ ਦੇ ਵੱਜਦੇ ਹੈਗੇ?
ਇਹ ਸੰਤ ਰਾਮ ਕੇ ਬਾਈ ਜੀ।
ਸੰਤ ਰਾਮ ਕੇ। ਮੋਬਾਈਲ ਨੰਬਰ ਜੀ ਆਪਣਾ?
9475।
94178।
ਨਾ, 74।
94174।
32190।
32190।
ਹਾਂਜੀ।
ਤੇ ਆਪਾਂ ਅੱਜ ਬੈੜ ਵਿਕਾਊ ਕਰੀਏ ਇੱਕ, ਹਨਾ? ਇਹ ਆਪਣੀ ਘਰ ਦੀ ਜੰਪਲ ਆ ਗਈ?
ਹਾਂਜੀ, ਘਰ ਦੀ ਜੰਪਲ ਹੈ।
ਤੇ ਕੈ ਕੁ ਸਾਲਾਂ ਦਾ ਆਪਾਂ ਫਾਰਮ ਚਲਾਉਂਦੇ ਪਏ ਆ ਇਹ?
ਇਹਨੂੰ ਹੋ ਗਈ 15 14 ਸਾਲ ਹੋ ਗਏ, 15 ਸਾਲ।
ਠੀਕ ਹੈ, 14 15 ਸਾਲ ਹੋ ਗਏ।
ਹਾਂਜੀ
14 15 ਸਾਲਾਂ ਦੇ ਵਿੱਚ ਲਗਭਗ ਮੈਂ ਕਹਿੰਦਾ ਆਪਾਂ ਪਹੁੰਚ ਗਏ 25 30 ਨਗ ਹਾਜ਼ਰ ਹੋ ਗਏ।
ਹਾਂਜੀ ਹਾਂਜੀ, 30 ਨਗ ਹੋ ਗਏ।
ਹੁਣ ਕਹਿੰਦਾ ਭਾਵ ਆਏ ਸਾਲ ਤਿੰਨ ਚਾਰ ਨਗ ਸੇਲ ਕਰ ਦਿੰਦੇ ਆ।
ਹਾਂਜੀ ਹਾਂਜੀ।
ਠੀਕ ਆ, ਵਧੀਆ ਮੰਨ ਕੇ ਚੱਲ ਹੁਣ ਇਨਕਮ ਨਿਕਲਣ ਲੱਗ ਗਈ ਇਹਦੇ ਵਿੱਚੋਂ।
ਹਾਂ, ਪੂਰਾ ਇਨਕਮ ਵਧੀਆ ਜੀ।
ਠੀਕ ਹੈ, ਤੇ ਕਿੰਨੇ ਕੁ ਦੁੱਧ ਤੱਕ ਆਪਾਂ ਗਾਂ ਲੈ ਗਏ?
ਇਹ ਜਾਲੀ ਆਪਣੇ 45 ਲੀਟਰ ਤੋਂ ਚੋਇਆ ਜੀ ਆਪਾਂ।
ਇਸ ਬੈੜ ਦਾ?
ਹਾਂਜੀ।
ਹੁਣ ਇਹ ਸੂਆ ਇਸ ਵਾਰ ਕਿਹੜਾ ਸੂਰੀ ਆ?
ਹੁਣ ਤੀਜਾ ਸੂਆ ਚੋ ਰਹੀ ਹੈ, ਸੂਈ ਰਹੀ।
ਤੀਜਾ ਸੂਆ ਸੂਰੀ ਆ।
ਹਾਂਜੀ।
ਪਹਿਲੇ ਸੂਏ ਕਿੰਨਾ ਚੋਇਆ ਸੀ ਇਹਦਾ?
ਪਹਿਲਾਂ 32 ਚੋਇਆ ਜੀ।
ਦੂਜੇ ਸੂਏ 40 ਤੋਂ ਗਾਹਾਂ ਲੰਘ ਗਈ।
ਹਾਂ, 40 ਤੋਂ ਗਾਹਾਂ ਨਹੀਂ।
ਠੀਕ ਹੈ, ਤੇ ਅੱਜ ਹੁਣ ਤੀਜੇ ਸੂਏ ਸੂਣ ਲਈ ਦਿਨ ਕਿੰਨੇ ਰਹਿ ਗਏ ਇਹਦੇ?
ਦਿਨ ਜੀ 12 ਤਰੀਕ ਨੂੰ ਦਿਨ ਪੂਰੇ ਆ ਜੀ।
12 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਅੱਜ ਹਲੇ ਫਿਰ 15 17 ਦਿਨਾਂ ਦੀ ਕੱਚੀ ਪਈ ਆ।
ਹਾਂਜੀ, ਕੱਚੀ ਪਈ ਹੈ।
ਮੰਨ ਲਾ ਸਾਹਿਬ ਅੱਜ ਹੋਈ ਆ 25 ਤਰੀਕ ਆ, 20 ਦਿਨ ਹੀ ਲੈ ਜੂ ਲਗਭਗ।
25 ਤਰੀਕ ਹੋ ਗਈ, ਹਾਂਜੀ। 20 ਦਿਨ ਲਈ, ਹਾਂਜੀ। ਇੱਕ ਦੋ ਚਾਰ ਵੱਧ ਵੀ ਲੈ ਸਕਦੇ ਜੀ।
ਠੀਕ ਹੈ, ਤੇ ਬਾਕੀ ਨਾੜਾ ਨੂੜਾ ਦੀ ਗੱਲ ਕਰੀਏ, ਹਵਾਨੇ ਤੇ ਗੁੰਦੀ ਪਈ ਆ ਜਮਾ, ਹਨਾ?
ਹਾਂਜੀ ਹਾਂਜੀ।
ਇਹ ਤਾਂ ਨਹੀਂ ਯਾਦ ਆਪਣੇ ਕਿਹੜੇ ਟੀਕੇ ਦੀ ਆ?
ਨਹੀਂ, ਇਹ ਨਹੀਂ ਯਾਰ, ਇਹ ਬੱਸੀ ਆਪਾਂ ਘਰ ਦੀ ਪਾਲੀ ਹੈ।
ਠੀਕ ਹੈ।
ਇਹ ਨਹੀਂ ਪਤਾ ਇਹਦਾ।
ਠੀਕ ਹੈ, ਤੇ ਮੰਨ ਲਾ ਹੁਣ ਸਾਲ ਖੰਡ ਦਾ ਆਪਾਂ ਰਿਕਾਰਡ ਰੱਖਣ ਲੱਗ ਗਏ ਪਹਿਲਾਂ।
ਹਾਂ, ਸਾਰਾ ਰਿਕਾਰਡ, ਸਾਰੇ ਗਾਈਆਂ ਦਾ ਸਾਰਾ ਆਪਣਾ ਡਾਟਾ ਪਿਆ ਜੀ।
ਠੀਕ ਹੈ, ਤੇ ਹੁਣ ਅੱਗੇ ਸੀਮਨ ਲਾਇਆ ਕਿਹੜਾ ਇਹਦੇ?
ਇਹਦੇ ਡੈਨਮਾਰਕ ਦਾ ਲਾਇਆ ਜੀ, 5053 ਦਾ।
ਡੈਨਮਾਰਕ ABS ਵਾਲਾ, ਉਹ ਸੀਮਨ ਤੋਂ ਗੱਭਣ ਆ ਗਈ।
ਹਾਂਜੀ। ਹਾਂ, ਉਹ ਨੂੰ ਗੱਭਣ ਜੀ।
ਠੀਕ ਹੈ, ਤੇ ਮੰਨ ਕੇ ਚਲੋ ਜਦੋਂ ਆਪਾਂ ਡਰਾਈ ਕਰੀਏ ਫਿਰ ਉਦੋਂ ਕਿੰਨੇ ਕੁ ਦੁੱਧ ਤੇ ਡਰਾਈ ਕਰੀ ਸੀਗੀ ਜਦੋਂ ਛੱਡੀ ਹੈ?
ਇਹ 10 ਲੀਟਰ 11 ਲੀਟਰ ਦੁੱਧ ਛੱਡਤੀ ਜੀ।
ਹੋ ਗਏ 2-2.5 ਮਹੀਨੇ ਛੱਡੀ ਨੂੰ?
ਹਾਂਜੀ, ਹੋ ਗਈ।
ਮਤਲਬ ਵੀ 2 ਮਹੀਨੇ ਗੈਪ ਇਹਨੂੰ ਮਿਲ ਗਿਆ ਵਧੀਆ।
ਹਾਂ, 2-2.5 ਮਹੀਨੇ ਮਿਲ ਗਏ ਜੀ, 2.5 3 ਮਹੀਨੇ, 2.5 ਮਹੀਨੇ ਹੋ ਗਏ ਜੀ।
ਠੀਕ ਹੈ, ਤੇ ਮੰਨ ਕੇ ਚੱਲ ਵੀ ਆਪਾਂ ਫਿਰ ਚਵਾਈ ਮਸ਼ੀਨੀ ਹੱਥੀਂ ਦੋਨਾਂ ਟਾਈਪ ਕਰਾ ਲੈਂਦੇ ਆ।
ਹਾਂਜੀ ਹਾਂਜੀ, ਦੋਨਾਂ ਦੀ ਮਸ਼ੀਨ ਜੀ।
ਵੀ ਆਪਾਂ 40 ਤੋਂ ਬਾਹਰ ਦੁੱਧ ਇਹਦਾ ਚੋ ਲਿਆ।
ਹਾਂਜੀ, 40 ਬਾਹਰ ਚੋ ਲਿਆ ਜੀ।
ਠੀਕ ਹੈ, ਐਤਕੀ ਤੁਹਾਡਾ ਮਨ ਜਾ ਕੀ ਕਹਿੰਦਾ ਬਾਕੀ ਤਜਰਬਾ ਵੀ ਬਾਕੀ ਮੌਸਮ ਵਧੀਆ ਹੈਗਾ ਵੀ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਹਾਂ, ਚਾਹੀਦਾ 47 46 47 40 ਹੁੰਦਾ ਜੀ ਇਹਨਾਂ ਨੂੰ।
ਠੀਕ ਹੈ, ਪਰ ਆਪਾਂ ਕਹਿੰਦੇ ਵੀ ਲੈਣ ਵਾਲਾ 40 ਕੁ ਮੰਨ ਕੇ ਲੈ ਲੇ,
ਹਾਂ, 40 ਮੰਨ ਕੇ ਲੈ, 40 ਦੇ ਚਵਾ ਵੀ ਦੇਵਾਂਗੇ ਜੀ, ਕੋਈ ਸ਼ੱਕ ਵਾਲੀ ਗੱਲ ਨਹੀਂ।
ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਨਾ, ਕਿਉਂਕਿ 45 ਕਿਲੋ ਆਪਾਂ ਦੂਜੇ ਸੂਏ ਚੋਇਆ ਇਹਦਾ।
ਚੋਇਆ ਜੀ, ਹਾਂਜੀ ਹਾਂਜੀ
ਬਾਕੀ ਹੁਣ ਤੀਜੇ ਸੂਏ ਨੂੰ ਪ੍ਰੋਪਰ ਬੈੜ ਤਿਆਰ ਹੋ ਗਈ ਹੈ ਨਾ।
ਹਾਂਜੀ ਹਾਂਜੀ।
ਤੋਰਿਓ ਬਾਈ ਜੀ ਬਾਹਰ ਨੂੰ ਇਹਨੂੰ। ਸੋ ਕੱਦ ਕਾਠ ਵਗੈਰਾ ਦੇਖੋ, ਫੁੱਲ ਸਾਈਜ਼ ਦੇ ਵਿੱਚ ਆ, ਨਾੜਾਂ ਵਗੈਰਾ ਦੇਖੋ, ਜਮਾ ਗਿਣਤੀ ਕਰਨ ਵਾਲਾ ਕੰਮ ਹੋਇਆ ਪਿਆ, ਜਮਾ ਫੁੱਲ ਸਾਈਜ਼ ਆ। ਡਾਇਰੈਕਟ ਫਾਰਮ ਦੇ ਵਿੱਚ ਆਪਾਂ ਵੀਡੀਓ ਕਵਰ ਕਰਦੇ ਪਏ ਆਂਗੇ।
ਤੇ ਬਾਕੀ ਵੀਰਾਂ ਦੇ ਹੋਰ ਦੇਖੋ 25 30 ਨਾਗ ਇੱਧਰ ਬਾਹਰ ਮੰਨ ਕੇ ਚਲੋ ਸਵੇਰੇ ਚੁਆਈ ਵਗੈਰਾ ਹੋ ਕੇ ਇੱਧਰ ਛੱਡੇ ਜਾਂਦੇ ਆ। ਸੋ ਇਹ ਵੈੜ ਹੈਗੀ ਆ ਫੋਰ ਸੇਲ। ਕੱਦ ਕਾਠ ਦੀ ਗੱਲ ਕਰੀਏ ਤੇ ਬਾਕੀ ਜਿਵੇਂ ਸੂਆ ਤੀਜਾ ਹੈਗਾ, ਲੇਵਾ ਦੇਖੋ ਬਿਲਕੁਲ ਫਿੱਟ ਫਾਟ ਕੰਪੈਕਟ ਹਵਾਨਾ, ਸੋਹਣਾ ਮੁੱਠੀ ਵਾਲਾ ਹੱਥ 'ਚ ਥਣ ਆਉਂਦਾ। ਤੀਸਰਾ ਸੂਆ ਇਸ ਵਾਰ ਇਹ ਸੂ ਰਹੀ ਆ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਤੋਰਾ ਵਗੈਰਾ ਦੇਖੋ ਬੈੜ ਦਾ, ਚੰਗੀ ਸਾਫ ਸੁਥਰੀ।
ਐਂ ਤੋੜ ਦੇਣੇ, ਐਂ ਨੂੰ ਨਾ ਭੱਜ।
ਹੁਣ ਥੋੜੀ ਅਕਲ ਕਣ ਕਰਦੀ ਆ ਬਾਹਰ ਨੂੰ ਜਾਣ ਦਾ ਕਰਕੇ। ਤੇ ਬਾਕੀ ਸਾਈਜ਼ ਵਗੈਰਾ ਦੀ ਬਿਊਟੀ ਦੀ ਗੱਲ ਕਰੀਏ, ਚਾਰ ਚਾਨੀ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਫੁੱਲ ਸਾਈਜ਼ ਆ, ਫੁੱਲ ਬਰੀਡ ਆ। ਜਿਹੜੇ ਵੀਰ ਕਹਿੰਦੇ ਆਪਾਂ ਫਾਰਮ ਦੇ ਵਿੱਚੋਂ ਡਾਇਰੈਕਟ ਵਹਿੜ ਲੈਣੀ ਆ, ਸੋ ਤੁਹਾਨੂੰ ਜਮਾ ਡਾਇਰੈਕਟ ਆਪਾਂ ਫਾਰਮ ਦੇ ਵਿੱਚੋਂ ਦਿਖਾਤੀ। ਤੇ ਥੱਲੇ ਦੇਖੋ ਜਮਾ ਕਿਆ ਬਾਤ ਆ, ਭਾਰਤ ਦਾ ਨਕਸ਼ਾ ਕਿਸੇ ਗੱਲ ਨੂੰ ਕਿਹਾ ਗਿਆ। ਜੇ ਮੰਨ ਕੇ ਚੱਲੋ ਮੂਹਰੇ ਚੀਜ਼ ਆ ਤਾਂ ਤਾਂ ਹੀ ਬੋਲਿਆ ਜਾਂਦਾ, ਤੇ ਮੰਨ ਕੇ ਚੱਲੋ ਵੀ ਸੋਨਾ ਪਿਆ ਤਾਂ ਸੋਨੇ ਦੀ ਤਾਰੀਫ ਤਾਂ ਕਰਨੀ ਬਣਦੀ ਆ। ਸੋ ਵੀਰਾਂ ਦੀ ਮਿਹਨਤ ਦੇਖੋ ਕਰੀ ਵੀ, ਇਹ 15 ਸਾਲ ਦਾ ਤਜਰਬਾ ਬੋਲਦਾ ਜਮਾ। ਸੋ ਆ ਦੇਖੋ ਕਿਆ ਬਾਤ ਆ, ਪੂਰੀ ਸਾਫ ਸੁਥਰੀ। ਤੇ ਬਾਈ ਜੀ ਰੇਟ ਦੀ ਗੱਲ ਕਰੀਏ, ਰੇਟ ਕੀ ਰਹਿਣਾ ਇਹਦਾ?
ਰੇਟ 2.25 ਹੈ ਜੀ।
2,25,000।
ਹਾਂਜੀ ਹਾਂ।
ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂ, ਮਾਨਤਾਨ ਕਰ ਦਿਆਂਗੇ।
ਸੋ 2,25,000 ਰੁਪਿਆ ਬੈੜ ਦੀ ਹੈਗੀ ਆ ਕੀਮਤ। ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਤੇ ਨਗ ਆਪਣੇ ਇੱਕੋ ਹੀ ਵਿਕਾਊ ਆ ਜੀ?
ਹਾਂਜੀ, ਇੱਕ ਹੀ ਹੈਗਾ, ਇੱਕ ਦੋ ਬੜਾ ਕੱਚੀਆਂ ਹੀ ਬਾਅਦ ਵੇਚ ਦਾਂਗੇ ਜੀ।
ਠੀਕ ਆ ਵੀ, ਜੇ ਕੋਈ ਵੀਰ ਆਵੇ ਤਾਂ ਮਤਲਬ ਕੱਚੀ ਵੇਚ ਸਕਦੇ ਆਪਾਂ।
ਹਾਂ, ਕੱਚੀ ਦੇ ਦਾਂਗੇ।
ਠੀਕ ਹੈ। ਸੋ ਬਾਕੀ ਫਿਲਹਾਲ ਆਪਾਂ ਸਕਰੀਨ ਤੇ ਇਹ ਕਵਰ ਕਰਕੇ ਦਿਖਾਤੀ, ਜੇ ਕੋਈ ਵੀਰ ਭਰਾ ਦਾ ਵੀ ਕੱਚੀ ਵਹਿੜ ਚਾਹੀਦੀ ਇੱਥੇ ਆਉਂਗੇ ਤਾਂ ਹੋ ਸਕਦਾ ਤੁਹਾਡੇ ਸਮਝ ਵਿੱਚ ਆ ਸਕੇ ਇਹਨਾਂ ਗਾਵਾਂ ਦੇ ਵਿੱਚੋਂ। ਸੋ ਪਿੰਡ ਦੀਵਾਨੇ, ਜ਼ਿਲ੍ਹਾ ਬਰਨਾਲਾ, ਮਾਸੀ ਕੇ ਦੇ ਨੇੜੇ ਪੈ ਗਿਆ ਇਹ, ਗਹਿਲਾਂ ਦੇ ਨਜ਼ਦੀਕ। ਕੋਈ ਵੀ ਵੀਰ ਇਸ ਵਹਿੜ ਨੂੰ ਖਰੀਦਣਾ ਚਾਹਵਣ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।